ਹਾਂਜੀ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਇਸ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਵੱਢ ਰਹੇ ਹਾਂ ਆਪਣੇ ਖੇਤਾਂ ਵਿੱਚ ਕਣਕ, ਤੇ ਜਿਹੜੀ ਮਸ਼ੀਨ ਹੁਣ ਚੱਲ ਰਹੀ ਹੈ ਆਪਣੇ ਪ੍ਰੀਤ ਮਸ਼ੀਨ ਚੱਲ ਰਹੀ ਹੈ, ਇਹ ਚੱਲ ਰਹੀ ਹੈ ਆਪਣੇ ਸਵਾ ਕਿੱਲੇ ਦੇ ਘੇਰੇ ਦੇ ਵਿੱਚ। ਤੇ ਆਹ ਦੇਖੋ, ਇੱਕ ਟੈਂਕ ਪਾ ਤੇ ਇਹਦੇ ਵਿੱਚੋਂ, ਬਾਕੀ ਦੂਜਾ ਟੈਂਕ ਦੇਖਦੇ ਵੀ ਕਿੰਨਾ ਕੁ ਹੁੰਦਾ ਏ। ਸ਼ਾਇਦ ਲੱਗਦਾ ਵੀ ਅੱਧਾ ਪੌਣਾ ਟੈਂਕ ਹੋ ਜਾਊਗਾ। ਬਾਕੀ ਤੁਹਾਨੂੰ ਆਪਾਂ ਸਾਰੇ ਦਿਖਾਵਾਂਗੇ ਨਾਲ ਦੀ ਨਾਲ, ਤੇ ਤੁਹਾਨੂੰ ਸਾਰਾ ਕੁਝ ਦੱਸਾਂਗੇ ਆਪਣੇ ਕਿਵੇਂ ਝਾੜ ਨਿਕਲ ਰਿਹਾ ਤੇ ਕਿਹੜੇ ਬੀਜ ਆਪਾਂ ਨੇ ਬੀਜੇ ਹੋਏ, ਤੇ ਸਾਰਾ ਕੁਝ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ।
ਭੈਣ ਦੇ ਹੋਰ ਤਾਂ
ਆਹ ਦੇਖ ਸਕਦੇ ਹੋ ਤੁਸੀਂ,
ਪੱਖਾ ਲੱਗੂਗਾ ਕਿਸੇ ਦਾ ਕਿੰਨੀ ਟਾਈਮ
ਆਹ ਮਸ਼ੀਨ ਚੱਲ ਰਹੀ ਹੈ।
ਮਾੜੀ ਜਿਹੀ ਪੱਕੀ ਜੀ ਮਾਰਨੀ ਹੈ ਕਦੇ ਉਹ ਦੇਖ।
ਬਾਕੀ ਸਵਾ ਕਿੱਲੇ ਵਿੱਚੋਂ ਆਹ ਰਹਿ ਗਿਆ ਘੇਰਾ, ਇਹਦੇ ਵਿੱਚੋਂ ਦੇਖਦੇ ਹਾਂ ਹੋਰ ਕਿੰਨੇ ਕੁਆਂਟਲ ਹੁੰਦੇ ਨੇ। ਬਾਕੀ ਲੱਗਦਾ ਤਾਂ ਹੈ ਵੀ ਦਸ ਬਾਰਾਂ ਕੁਆਂਟਲ ਹੋਰ ਆਰਾਮ ਨਾਲ ਇਹਦੇ ਵਿੱਚੋਂ ਹੋ ਜਾਣਗੇ। ਆ ਪਹਿਲੇ ਤਿੰਨ ਗੇੜੇ ਆਏ ਤੇ ਤਿੰਨ ਗੇੜੇ ਦੇ ਵਿੱਚ ਚੌਥੇ ਗੇੜੇ ਵਿੱਚ ਉਰੇ ਆ ਕੇ ਟੈਂਕ ਪਾ ਗਈ ਮਸ਼ੀਨ, ਤਿੰਨ ਗੇੜੇ ਵੀ ਟੈਂਕ ਭਰ ਗਿਆ ਸਵਾ ਕਿੱਲੇ ਦੇ ਉੱਪਰ ਦੀ। ਬਾਕੀ ਆਪਾਂ ਦੇਖਦੇ ਹਾਂ ਵੀ ਕਿੰਨਾ ਝਾੜ ਨਿਕਲਦਾ ਆਪਣੇ। ਖੈਰ ਝਾੜ ਵੱਲੋਂ ਇਹਦੀ ਪ੍ਰਮਾਤਮਾ ਨੇ ਸੁੱਖੇ ਰੱਖੀ ਵੀ ਹੈ, ਵਧੀਆ ਝਾੜ ਨੇ ਕਣਕਾਂ ਦੇ।
ਕਰੀ ਆਪਾਂ ਨੂੰ।
ਹਾਂਜੀ ਵੀਰੋ, ਆਪਾਂ ਨੇ ਆਹ ਸਵਾ ਦੋ ਕਿੱਲੇ ਵੱਢ ਲਏ। ਇਹਨਾਂ ਦੇ ਵਿੱਚੋਂ ਆਹ ਬੜੀ ਟਰਾਲੀ ਹੈ ਚੌਦਾਂ ਸੱਤ, ਇਹਦੇ ਵਿੱਚ ਲਗਭਗ ਛੇ ਕਿੱਲੇ ਕਣਕ ਪੈ ਜਾਂਦੀ ਹੈ। ਆਹ ਇੰਨੀ ਹੋ ਗਈ ਇਹ। ਬਾਕੀ ਆਹ ਕਿੱਲਾ ਦੀ ਪਵਾਵਾਂਗੇ ਇਹਦੇ 'ਚ ਹੋਰ, ਬਾਕੀ ਫਿਰ ਉੱਪਰ ਪਵਾ ਲਾਂਗੇ। ਬਾਕੀ ਮੈਂ ਤੁਹਾਨੂੰ ਆਹ ਉੱਪਰ ਚਾਰ ਕਿੱਲੇ ਪਵਾ ਕੇ ਦਿਖਾਵਾਂਗੇ ਵੀ ਚਾਰ ਕਿੱਲਿਆਂ ਦੀ ਕਿੰਨੀ ਕਣਕ ਨਿਕਲਦੀ ਇਹਦੇ ਵਿੱਚੋਂ। ਬਾਕੀ ਸਾਰੀ ਵੱਢ ਕੇ ਤੁਹਾਨੂੰ ਆਪਾਂ ਦਿਖਾਵਾਂਗੇ ਐਂਡ ਦੇ ਵਿੱਚ, ਆੜ੍ਹਤੀ ਵੀ ਦਿਖਾਵਾਂਗੇ ਤੁਰ ਕੇ ਵੀ ਕਿੰਨੀ ਹੋਊਗੀ, ਸਭ ਕੁਝ ਦੱਸਾਂਗੇ ਵੀਡੀਓ ਦੇ ਵਿੱਚ। ਬਾਕੀ ਤੁਸੀਂ ਬਣੇ ਰਹੋ ਆਪਣੀ ਵੀਡੀਓ ਨਾਲ।
ਹਾਂਜੀ ਵੀਰੋ, ਆਪਾਂ ਮੰਡੀ ਦੇ ਵਿੱਚ ਲੈ ਕੇ ਆ ਚੁੱਕੇ ਆਪਣੀ ਕਣਕ। ਆਹ ਉਹ ਦੂਜੀ ਟਰਾਲੀ ਉਧਰ ਲਾ ਰਿਹਾ ਗੁਰਦੀਪ। ਤੇ ਦੇਖ ਸਕਦੇ ਹੋ ਭਾਦਸੋਂ ਮੰਡੀ, ਜਿੱਥੇ ਆਪਾਂ ਆਪਣੀ ਕਣਕ ਸੁੱਟਦੇ ਆ। ਤੇ ਹੁਣ ਦੂਜੀ ਟਰਾਲੀ, ਦੋ ਟਰਾਲੀ ਉਰੇ ਇਕੱਠੀਆਂ ਲਾ ਦੇਣਗੇ, ਫਿਰ ਉੱਤਰ ਜਾਣਗੀਆਂ। ਤੇ ਆਹ ਆਪਣੀ ਕਣਕ ਆ, ਤੁਸੀਂ ਦੇਖ ਸਕਦੇ ਹੋ। ਕਣਕ ਦਾ ਇਹ ਇਹ ਤਾਂ ਹੈ ਵੀ ਨਿੱਗਰ ਬਹੁਤ ਨੇ ਕਣਕਾਂ, ਤੁਸੀਂ ਦੇਖ ਸਕਦੇ ਹੋ। ਆ ਦੂਜੀ ਟਰਾਲੀ ਲੱਗ ਗਈ ਉਰੇ, ਹੁਣ ਇਹ ਆਪਣਾ ਤਾਰਨਗੇ ਬਾਈ।
ਬਚਾਓ ਜੀ, ਬਚਾਓ ਜੀ। ਵਾਜਾ ਦੇਖਦਾ ਸਾਡੇ ਉਹਦੇ ਉਹ ਪਿਆ ਦੇ।
ਨਹੀਂ ਉਹ ਗਰੀਬ ਉਹ ਹਾਂ ਓਏ। ਅੱਛਾ ਹੁਣ ਮੇਰੇ ਗੱਲ ਜਾ। ਹਾਂਜੀ ਵੀਰੋ, ਆਪਾਂ ਬੈਠੇ ਆ ਭਾਦਸੋਂ ਮੰਡੀ ਦੇ ਵਿੱਚ, ਤੁਸੀਂ ਆ ਦੇਖ ਸਕਦੇ ਹੋ। ਉਰੇ ਤੁਹਾਨੂੰ ਮੈਂ ਬੈਕ ਕੈਮਰੇ ਦਿਖਾਊਂਗਾ। ਕੱਲ੍ਹ ਤੁਹਾਨੂੰ ਪਤਾ ਆਪਾਂ ਕਣਕ ਲੈ ਕੇ ਆਏ ਤੁਹਾਨੂੰ ਬਲੌਗ ਦੇ ਜਿਵੇਂ ਦੇਖਿਆ ਹੀ ਆ ਸਾਰਾ ਕੁਛ, ਪਰ ਅੱਜ ਲੱਗਦਾ ਵੀ ਆਪਾਂ ਨੂੰ ਆਪਣੀ ਕਣਕ ਤੋਲ ਦੇਣਗੇ, ਪਰ ਬਾਰਿਸ਼ ਪੈ ਰਹੀ ਹੈ। ਆਪਾਂ ਨੇ ਵੀ ਖੈਰ ਉਰੇ ਪਹਿਲਾਂ ਆੜ੍ਹਤੀ ਨੇ ਵੀ ਤਰਪਾਲਾਂ ਪਾਤੀ ਤੇ ਆਪਣੀ ਕਣਕ ਤੇ, ਅਸੀਂ ਵੀ ਫਿਰ ਇੱਕ ਤਰਪਾਲ ਪਿੰਡ ਤੋਂ ਲੈ ਕੇ ਆਏ ਆ ਬੜੀ। ਚਲੋ ਕਣਕ ਹਾਲੇ ਆਪਾਂ ਨੇ ਢੱਕੀ ਪਈ ਆ ਵਧੀਆ, ਮੈਂ ਤੁਹਾਨੂੰ ਦਿਖਾਉਣਾ ਏ। ਐਨ ਆਪਣਾ ਬਾਰਿਸ਼ ਤੋਂ ਬਚਾਓ ਆ। ਚਲੋ ਖੈਰ ਜ਼ਿਆਦੇ ਨਾ ਪਵੇ, ਖੈਰ ਜਿਹਨਾਂ ਦੇ ਵਿਚਾਰਿਆਂ ਦੇ ਖੇਤਾਂ ਦੇ ਵਿੱਚ ਖੜੀਆਂ ਨੇ ਫਸਲਾਂ, ਉਹਨਾਂ ਦਾ ਵੀ ਹੈ ਵੀ ਚਲੋ ਮਾਲਕ ਜੇ ਦਸ ਕੁ ਦਿਨ ਦੇ ਦੇਵੇ ਤਾਂ ਆਪਣੇ ਕਿਸਾਨਾਂ ਦੀਆਂ ਫਸਲਾਂ ਸੁੱਖ ਸ਼ਾਂਤੀ ਕੋਲ ਵੱਢ ਕੇ ਚਲੋ ਚਾਰ ਪੈਸੇ ਬੰਦੇ ਕੋਲ ਆ ਜਾਣ। ਬਾਕੀ ਮੈਂ ਤੁਹਾਨੂੰ ਬੈਕ ਕੈਮਰੇ ਕੋਲ ਦਿਖਾਉਣਾ ਹੈ। ਆ ਤੁਸੀਂ ਦੇਖ ਸਕਦੇ ਹੋ ਆਪਣਾ, ਆ ਦੇਖੋ ਬਾਰਿਸ਼ ਪੈ ਰਹੀ ਹੈ ਬਾਹਰ। ਤੇ ਇੱਧਰ ਆਹ ਬੜੀ ਤਰਪਾਲ ਵਾਲੀ ਆਪਾਂ ਨੇ ਢਕੀ ਹੋਈ ਆ, ਉਹਦੇ ਖੈਰ ਦੂਰੀ ਤੇਰੀ ਇਹਦੇ ਉੱਪਰ ਤਰਪਾਲ ਪਾਈ ਹੋਈ ਹੈ। ਆਪਣੀ ਤਰਪਾਲ ਆਪਾਂ ਲਿਆ ਕੇ ਪਾਈ ਸੀ ਪਿੰਡ ਤੋਂ। ਆ ਸਾਰੀ ਦੇਖੋ ਮੰਡੀ ਦੇ ਵਿੱਚ ਢਕੀ ਹੋਈ ਹੈ। ਬਾਕੀ ਅੱਜ ਹੋ ਸਕਦਾ ਵੀ ਆਪਣੀ ਕਣਕ ਆ ਜਿਹੜੀ ਉਹ ਨਾ ਤੁਲੇ, ਤੁਹਾਨੂੰ ਪਤਾ ਵੀ ਕਣੀਆਂ ਨੇ ਥੋੜ੍ਹੇ ਥੋੜ੍ਹੇ ਪਈ ਜਾ ਰਹੀਆਂ ਨੇ।
ਹੋ ਸਕਦਾ ਵੀ ਸ਼ਾਇਦ ਹੁਣ ਕੱਲ੍ਹ ਨੂੰ ਧੁੱਪ ਧੱਪ ਨਿਕਲਣ ਤੋਂ ਬਾਅਦ ਫੇਰ ਕੰਡਾ ਲਾਉਣਗੇ। ਬਾਕੀ ਆਪਾਂ ਹੁਣ ਤੁਹਾਨੂੰ ਕੱਲ੍ਹ ਨੂੰ ਅਲੱਗ ਤੋਂ ਵੀਡੀਓ ਦੇ ਵਿੱਚ ਦੱਸਾਂਗੇ ਬਈ ਕਿਵੇਂ ਝਾੜ ਨਿਕਲੇ ਐ ਤੇ ਕਿੰਨੇ ਕੁਆਂਟਲ ਆਪਣੇ ਹੋਏ ਨੇ ਯਾਰ, ਕਿੰਨਾ ਥਾਂ ਲਾਇਆ ਹੋਇਆ ਆਪਾਂ ਨੇ ਯਾਰ, ਕਿਹੜਾ ਬੀਜਤਾ, ਕਿਹੜੇ ਕਣਕ, ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ ਕੱਲ੍ਹ ਨੂੰ ਵੀਡੀਓ ਦੇ ਵਿੱਚ ਇੱਕ ਅਲੱਗ ਤੋਂ ਵੀਡੀਓ ਸ਼ੂਟ ਕਰਕੇ। ਬਾਕੀ ਫਿਲਹਾਲ ਲਈ ਹੁਣ ਆਪਾਂ ਨੂੰ ਦਿਓ ਇਜਾਜ਼ਤ। ਜੇਕਰ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਕਹਦੇ ਜਾਂ ਬਲੌਗ ਕਹਿ ਦਿਓ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਉੱਤੇ ਕਰ ਲਓ ਪ੍ਰੈਸ। ਆਪਣੀ ਵੀਡੀਓ को ਲਾਈਕ ਐਂਡ ਕਮੈਂਟ। ਧੰਨਵਾਦ ਜੀ।